OLA Uber ਦੇ ਵਾਂਗ ਦੇਸ਼ ਦੇ ਵਿੱਚ ਪਹਿਲੀ ਸਰਕਾਰੀ taxi ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਦੀ ਸੇਵਾ ਦਸੰਬਰ ਦੇ ਵਿੱਚ ਸ਼ੁਰੂ ਹੋ ਰਹੀ ਹੈ ਅਤੇ ਇਸ ਨੂੰ ਭਾਰਤੀ taxi ਦਾ ਨਾਂ ਦਿੱਤਾ ਗਿਆ। ਇਸ ਦਾ ਪਾਇਲਟ ਪ੍ਰੋਜੈਕਟ ਨਵੰਬਰ ਦੇ ਵਿੱਚ ਦਿੱਲੀ ਦੇ ਵਿੱਚ 650 ਡਰਾਈਵਰਾਂ ਦੇ ਨਾਲ ਸ਼ੁਰੂ ਹੋਏਗਾ। ਫਿਰ ਅਗਲੇ ਮਹੀਨੇ ਤੋਂ ਦੂਜੇ ਰਾਜਾਂ ਦੇ ਵਿੱਚ ਇਸ ਦਾ ਵਿਸਥਾਰ ਹੋਏਗਾ। ਉਦੋਂ ਤੱਕ 5000 ਡਰਾਈਵਰ ਅਤੇ ਮਹਿਲਾ ਸਾਰਥੀ ਇਸ ਸੇਵਾ ਦੇ ਨਾਲ ਜੁੜ ਜਾਣਗੇ। ਦੱਸ ਦਈਏ ਕਿ ਇਸ ਵੇਲੇ ola ਅਤੇ uber ਵਰਗੀਆਂ ਨਿੱਜੀ ਕੰਪਨੀਆਂ taxi ਸੇਵਾਵਾਂ ਪ੍ਰਦਾਨ ਕਰ ਰਹੀਆਂ ਨੇ, ਪਰ ਸੁਰੱਖਿਆ ਦੇ ਸੰਬੰਧੀ ਚਿੰਤਾਵਾਂ ਅਕਸਰ ਉੱਠਦੀਆਂ ਰਹੀਆਂ ਨੇ। ਇਸ ਦੇ ਲਈ ਕੇਂਦਰ ਸਰਕਾਰ ਆਪਣੀ ਖੁਦ ਦੀ ਨਿਗਰਾਨੀ ਵਾਲੀ taxi ਸਰਵਿਸ ਲਿਆ ਰਹੀ ਹੈ। ਭਾਰਤ taxi ਪਹਿਲਾ ਰਾਸ਼ਟਰੀ ਸਹਿਕਾਰੀ ਰਾਈਡ ਹੀਲਿੰਗ ਪਲੇਟਫਾਰਮ ਹੈ, ਜੋ ਸਹਿਕਾਰਤਾ ਮੰਤਰਾਲੇ ਅਤੇ ਰਾਸ਼ਟਰੀ ਈ ਗਵਰਨੈਂਸ ਡਿਵੀਜ਼ਨ ਦੇ ਵੱਲੋਂ ਵਿਕਸਿਤ ਕੀਤਾ ਗਿਆ। ਡਰਾਈਵਰ ਵੀ ਸਹਿਮਾਲਕ ਹੋਣਗੇ। ਇਹ ਇੱਕ ਮੈਂਬਰਸ਼ਿਪ ਆਧਾਰਿਤ ਮਾਡਲ ਹੈ, ਜਿਸ ਨੂੰ ਸਹਿਕਾਰ taxi ਕੋਆਪਰੇਟਿਵ ਲਿਮਟਿਡ ਚਲਾਏਗਾ। ਇਸ ਦੀ ਸਥਾਪਨਾ ਜੂਨ ਦੇ ਵਿੱਚ 300 ਕਰੋੜ ਰੁਪਏ ਦੀ ਰਕਮ ਦੇ ਨਾਲ ਹੋਈ ਹੈ। ਦੱਸ ਦਈਏ ਕਿ ਭਾਰਤ taxi ਦਾ ਐਪ ola Uber ਦੇ ਵਾਂਗ ਹੋਵੇਗਾ, ਜੋ ਨਵੰਬਰ ਦੇ ਵਿੱਚ ਐਪ ਸਟੋਰਸ ਤੋਂ ਡਾਊਨਲੋਡ ਕਰ ਸਕੋਗੇ। ਐਪ ਹਿੰਦੀ, ਗੁਜਰਾਤੀ, ਮਰਾਠੀ ਅਤੇ ਅੰਗਰੇਜ਼ੀ ਦੇ ਵਿੱਚ ਹੋਏਗਾ। ਹਰ ਰਾਈਡ ਦੀ 100% ਕਮਾਈ ਡਰਾਈਵਰ ਨੂੰ ਹੀ ਮਿਲੇਗੀ। ਉਸ ਨੂੰ ਸਿਰਫ ਦੈਨਿਕ, ਹਫ਼ਤਾਵਾਰੀ ਜਾਂ ਫਿਰ ਮਾਸਿਕ ਫੀਸ ਦੇਣੀ ਹੋਏਗੀ, ਜੋ ਕਿ ਬਹੁਤ ਹੀ ਆਮ ਰਹੇਗਾ। ਦੱਸ ਦਈਏ ਕਿ ਮਹਿਲਾ ਸਾਰਥੀ ਦਾ ਮਤਲਬ ਹੈ ਮਹਿਲਾ ਡਰਾਈਵਰਸ। ਪਹਿਲੇ ਪੜਾਅ ਦੇ ਵਿੱਚ 100 ਔਰਤਾਂ ਜੁੜਨਗੀਆਂ। 2030 ਤੱਕ ਇਹਨਾਂ ਦੀ ਗਿਣਤੀ 15,000 ਕਰਨਗੇ। 15 ਨਵੰਬਰ ਤੋਂ ਮੁਫਤ ਟ੍ਰੇਨਿੰਗ, ਵਿਸ਼ੇਸ਼ ਬੀਮਾ ਮਿਲੇਗਾ। OLA Uber ਦੇ ਵਾਂਗ ਦੇਸ਼ ਦੇ ਵਿੱਚ ਪਹਿਲੀ ਸਰਕਾਰੀ taxi ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ ਦੀ ਸੇਵਾ ਦਸੰਬਰ ਦੇ ਵਿੱਚ ਸ਼ੁਰੂ ਹੋ ਰਹੀ ਹੈ ਅਤੇ ਇਸ ਨੂੰ ਭਾਰਤੀ taxi ਦਾ ਨਾਂ ਦਿੱਤਾ ਗਿਆ। ਇਸ ਦਾ ਪਾਇਲਟ ਪ੍ਰੋਜੈਕਟ ਨਵੰਬਰ ਦੇ ਵਿੱਚ ਦਿੱਲੀ ਦੇ ਵਿੱਚ 650 ਡਰਾਈਵਰਾਂ ਦੇ ਨਾਲ ਸ਼ੁਰੂ ਹੋਏਗਾ। ਫਿਰ ਅਗਲੇ ਮਹੀਨੇ ਤੋਂ ਦੂਜੇ ਰਾਜਾਂ ਦੇ ਵਿੱਚ ਇਸ ਦਾ ਵਿਸਥਾਰ ਹੋਏਗਾ। ਉਦੋਂ ਤੱਕ 5000 ਡਰਾਈਵਰ ਅਤੇ ਮਹਿਲਾ ਸਾਰਥੀ ਇਸ ਸੇਵਾ ਦੇ ਨਾਲ ਜੁੜ ਜਾਣਗੇ। ਦੱਸ ਦਈਏ ਕਿ ਇਸ ਵੇਲੇ ola ਅਤੇ uber ਵਰਗੀਆਂ ਨਿੱਜੀ ਕੰਪਨੀਆਂ taxi ਸੇਵਾਵਾਂ ਪ੍ਰਦਾਨ ਕਰ ਰਹੀਆਂ ਨੇ, ਪਰ ਸੁਰੱਖਿਆ ਦੇ ਸੰਬੰਧੀ ਚਿੰਤਾਵਾਂ ਅਕਸਰ ਉੱਠਦੀਆਂ ਰਹੀਆਂ ਨੇ। ਇਸ ਦੇ ਲਈ ਕੇਂਦਰ ਸਰਕਾਰ ਆਪਣੀ ਖੁਦ ਦੀ ਨਿਗਰਾਨੀ ਵਾਲੀ taxi ਸਰਵਿਸ ਲਿਆ ਰਹੀ ਹੈ। ਭਾਰਤ taxi ਪਹਿਲਾ ਰਾਸ਼ਟਰੀ ਸਹਿਕਾਰੀ ਰਾਈਡ ਹੀਲਿੰਗ ਪਲੇਟਫਾਰਮ ਹੈ, ਜੋ ਸਹਿਕਾਰਤਾ ਮੰਤਰਾਲੇ ਅਤੇ ਰਾਸ਼ਟਰੀ ਈ ਗਵਰਨੈਂਸ ਡਿਵੀਜ਼ਨ ਦੇ ਵੱਲੋਂ ਵਿਕਸਿਤ ਕੀਤਾ ਗਿਆ। ਡਰਾਈਵਰ ਵੀ ਸਹਿਮਾਲਕ ਹੋਣਗੇ। ਇਹ ਇੱਕ ਮੈਂਬਰਸ਼ਿਪ ਆਧਾਰਿਤ ਮਾਡਲ ਹੈ, ਜਿਸ ਨੂੰ ਸਹਿਕਾਰ taxi ਕੋਆਪਰੇਟਿਵ ਲਿਮਟਿਡ ਚਲਾਏਗਾ। ਇਸ ਦੀ ਸਥਾਪਨਾ ਜੂਨ ਦੇ ਵਿੱਚ 300 ਕਰੋੜ ਰੁਪਏ ਦੀ ਰਕਮ ਦੇ ਨਾਲ ਹੋਈ ਹੈ। ਦੱਸ ਦਈਏ ਕਿ ਭਾਰਤ taxi ਦਾ ਐਪ ola Uber ਦੇ ਵਾਂਗ ਹੋਵੇਗਾ, ਜੋ ਨਵੰਬਰ ਦੇ ਵਿੱਚ ਐਪ ਸਟੋਰਸ ਤੋਂ ਡਾਊਨਲੋਡ ਕਰ ਸਕੋਗੇ। ਐਪ ਹਿੰਦੀ, ਗੁਜਰਾਤੀ, ਮਰਾਠੀ ਅਤੇ ਅੰਗਰੇਜ਼ੀ ਦੇ ਵਿੱਚ ਹੋਏਗਾ। ਹਰ ਰਾਈਡ ਦੀ 100% ਕਮਾਈ ਡਰਾਈਵਰ ਨੂੰ ਹੀ ਮਿਲੇਗੀ। ਉਸ ਨੂੰ ਸਿਰਫ ਦੈਨਿਕ, ਹਫ਼ਤਾਵਾਰੀ ਜਾਂ ਫਿਰ ਮਾਸਿਕ ਫੀਸ ਦੇਣੀ ਹੋਏਗੀ, ਜੋ ਕਿ ਬਹੁਤ ਹੀ ਆਮ ਰਹੇਗਾ। ਦੱਸ ਦਈਏ ਕਿ ਮਹਿਲਾ ਸਾਰਥੀ ਦਾ ਮਤਲਬ ਹੈ ਮਹਿਲਾ ਡਰਾਈਵਰਸ। ਪਹਿਲੇ ਪੜਾਅ ਦੇ ਵਿੱਚ 100 ਔਰਤਾਂ ਜੁੜਨਗੀਆਂ। 2030 ਤੱਕ ਇਹਨਾਂ ਦੀ ਗਿਣਤੀ 15,000 ਕਰਨਗੇ। 15 ਨਵੰਬਰ ਤੋਂ ਮੁਫਤ ਟ੍ਰੇਨਿੰਗ, ਵਿਸ਼ੇਸ਼ ਬੀਮਾ ਮਿਲੇਗਾ।